ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਤੇ ਸਭ ਤੋਂ ਪਹਿਲਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀਆਂ ਵੀਡੀਓਜ਼ ਨੂੰ ਇੰਨਾ ਪਿਆਰ ਦੇ ਰਹੇ ਹੋ। ਉਮੀਦ ਕਰਦੇ ਹਾਂ ਤੁਸੀਂ ਅੱਗੇ ਵੀ ਸਾਡੀਆਂ ਵੀਡੀਓਜ਼ ਨੂੰ ਇਵੇਂ ਹੀ ਪਿਆਰ ਦਿੰਦੇ ਰਹੋਗੇ। ਤੇ ਅੱਜ ਵਾਲੀ ਵੀਡੀਓ ਫਿਰ ਮੇਰੀਆਂ ਭੈਣਾਂ ਵਾਸਤੇ ਬਹੁਤ ਸੌਖੇ ਤਰੀਕੇ ਦੇ ਨਾਲ, ਬਹੁਤ ਸਰਲ ਤਰੀਕੇ ਦੇ ਨਾਲ ਅਸੀਂ ਵਾਸ਼ਰੂਮ ਦੀਆਂ ਟਾਇਲਸ ਕਿਸ ਤਰ੍ਹਾਂ ਸਾਫ਼ ਕਰ ਸਕਦੇ ਹਾਂ। ਅਸੀਂ ਘਰ ਦੇ ਵਿੱਚ ਘਰੇਲੂ ਤਰੀਕੇ ਦੇ ਨਾਲ ਇੱਕ ਘੋਲ ਤਿਆਰ ਕਰਾਂਗੇ। ਕੋਈ ਬਾਜ਼ਾਰੋਂ ਅਸੀਂ ਸਮਾਨ ਨਹੀਂ ਲਿਆਵਾਂਗੇ, ਕਿਉਂਕਿ ਇਹ ਜਦੋਂ ਵੀ ਅਸੀਂ ਰਾਸ਼ਨ ਲਿਆਉਂਦੇ ਹਾਂ ਤੇ ਇਹਦੇ ਵਿੱਚ ਇਹ ਸਾਡੀਆਂ ਚੀਜ਼ਾਂ ਆ ਜਾਂਦੀਆਂ ਨੇ ਜਿਹੜੀਆਂ ਅਸੀਂ ਅੱਜ ਵਰਤਣੀਆਂ ਨੇ। ਆਲਰੇਡੀ ਸਾਡੇ ਘਰਾਂ ਦੇ ਵਿੱਚ ਭੈਣਾਂ ਦੇ ਕੋਲ ਇਹ ਸਮਾਨ ਹੁੰਦਾ ਹੀ ਆ ਤੇ ਕੋਈ ਸਪੈਸ਼ਲ ਜਾ ਕੇ ਬਾਜ਼ਾਰ ਲਿਆਉਣ ਦੀ ਜ਼ਰੂਰਤ ਨਹੀਂ। ਤੇ ਅਸੀਂ ਦਿਖਾਉਂਦੇ ਹਾਂ ਤੁਹਾਨੂੰ ਅੱਜ ਵੀ ਅੱਜ ਆਪਣੀਆਂ ਟਾਈਲ ਜਿਹੜੀਆਂ ਬਹੁਤ ਗੰਦੀਆਂ ਹੋ ਜਾਂਦੀਆਂ, ਦਾਗ ਜਿਹੜੇ ਪੈ ਜਾਂਦੇ ਨੇ, ਸਰਫ ਦੇ ਨਾਲ ਆਪਾਂ ਸਾਫ਼ ਕਰਦੇ ਹਾਂ, ਕਲੀਨਰ ਮਹਿੰਗੀਆਂ ਮਹਿੰਗੀਆਂ ਨਾਲ ਕਰਦੇ ਹਾਂ, ਹੋ ਜਾਂਦੀਆਂ ਨੇ ਸਾਫ਼, ਪਰ ਕੁਝ ਦਾਗ ਇਵੇਂ ਦੇ ਹੁੰਦੇ ਨੇ ਜਿਹੜੇ ਸਾਨੂੰ ਜਦੋਂ ਵੀ ਅਸੀਂ ਵਾਸ਼ਰੂਮ 'ਚ ਜਾਂਦੇ ਹਾਂ ਸਾਡਾ ਧਿਆਨ ਉਹਨਾਂ 'ਤੇ ਹੀ ਪੈਂਦਾ ਆ, ਸਾਨੂੰ ਲੱਗਦਾ ਇਹ ਦਾਗ ਨਹੀਂ ਲੱਥਦਾ। ਅਸੀਂ ਕਦੀ ਉਹਨੂੰ ਪੈਰ ਦੇ ਨਾਲ, ਕਦੀ ਹੱਥ ਦੇ ਨਾਲ, ਮੇਰੀ ਵੀ ਆਦਤ ਆ ਉਹਨੂੰ ਖਰੂਚਣਾ ਕਿ ਉਹ ਲੱਥ ਜੇ, ਪਰ ਨਹੀਂ ਲੱਥਦਾ। ਤੇ ਅੱਜ ਮੈਂ ਇੱਕ ਬਹੁਤ ਵਧੀਆ ਟ੍ਰਿਕ ਪਹਿਲਾਂ ਮੈਂ ਟਰਾਈ ਕੀਤੀ ਆ, ਮੈਨੂੰ ਵਧੀਆ ਲੱਗੀ, ਮੈਂ ਤੁਹਾਡੇ ਨਾਲ ਤਾਂ ਹੀ ਸਾਂਝੀ ਕੀਤੀ ਆ ਭੈਣੋ, ਕਿਉਂਕਿ ਟਾਈਮ ਖਰਾਬ ਤੁਹਾਡਾ ਵੀ ਨਾ ਹੋਵੇ ਤੇ ਇਹ ਮੈਂ ਧਿਆਨ ਜ਼ਰੂਰ ਰੱਖਦੀ ਹੁੰਦੀ ਹਾਂ। ਤੇ ਅੱਜ ਇਹ ਘੋਲ ਆਪਾਂ ਕਿਸ ਤਰ੍ਹਾਂ ਤਿਆਰ ਕੀਤਾ ਤੁਹਾਨੂੰ ਵੀ ਦੱਸਦੇ ਹਾਂ। ਹਾਂਜੀ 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 ਜੀ, ਅੱਜ ਵਾਲੀ ਵੀਡੀਓ ਬਹੁਤ ਹੀ ਖਾਸ ਆ ਮੇਰੀਆਂ ਭੈਣਾਂ ਵਾਸਤੇ। ਜਿਵੇਂ ਕਿ ਸਾਡੇ ਬਾਥਰੂਮ ਦੇ ਵਿੱਚ ਜਿਹੜੀਆਂ ਟਾਇਲਸ ਲੱਗੀਆਂ ਹੁੰਦੀਆਂ ਉਹ ਬਹੁਤ ਜ਼ਿਆਦਾ ਗੰਦੀਆਂ ਹੋ ਜਾਂਦੀਆਂ ਤੇ ਬੜੇ ਜਿਹੜੇ ਦਾਗ ਆ ਉਹ ਨਜ਼ਰ ਆਉਣ ਲੱਗ ਜਾਂਦੇ ਨੇ। ਅਸੀਂ ਭਾਵੇਂ ਰੋਜ਼ ਹੀ ਹਾਰਪਿਕ ਦੇ ਨਾਲ ਜਾਂ ਕਿਸੇ ਵੀ ਕਲੀਨਰ ਦੇ ਨਾਲ, ਹਨਾ, ਮਹਿੰਗੇ ਮਹਿੰਗੇ ਕਲੀਨਰ ਦੇ ਨਾਲ ਆਪਾਂ ਟਾਇਲਸ ਨੂੰ ਕਲੀਨ ਕਰਦੇ ਹਾਂ, ਸਾਫ਼ ਕਰਦੇ ਹਾਂ, ਪਰ ਸਾਫ਼ ਤਾਂ ਹੋ ਜਾਂਦੇ, ਪਰ ਕੁਝ ਐਵੇਂ ਦੇ ਦਾਗ ਨੇ ਜਿਹੜੇ ਬਿਲਕੁਲ ਸਾਫ਼ ਨਹੀਂ ਹੁੰਦੇ। ਤੇ ਅੱਜ ਆਪਾਂ ਉਹਨਾਂ ਦਾਗਾਂ ਨੂੰ ਕਿਵੇਂ ਸਾਫ਼ ਕਰ ਸਕਦੇ ਹਾਂ, ਜਿਵੇਂ ਨੀਚੇ ਟਾਇਲਸ ਦੇ ਉੱਪਰ ਬਹੁਤ ਦਾਗ ਨੇ, ਮੈਂ ਤੁਹਾਨੂੰ ਦਿਖਾਉਂਦੀ ਹਾਂ ਤੇ ਆਪਾਂ ਉਹਨੂੰ ਸੌਖੇ ਤਰੀਕੇ ਦੇ ਨਾਲ ਘਰ ਦੇ ਵਿੱਚ ਕਲੀਨਰ ਕਿਵੇਂ ਬਣਾ ਸਕਦੇ ਹਾਂ। ਤੇ ਬਿਲਕੁਲ ਇਹ ਕਲੀਨਰ ਜਾਦੂ ਆ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਕੋਈ ਮਹਿੰਗੇ ਮਹਿੰਗੇ ਕਲੀਨਰਾਂ ਦੀ ਲੋੜ ਨਹੀਂ ਹੈਗੀ, ਇੱਕਦਮ ਤੁਹਾਡੀਆਂ ਟਾਇਲਸ ਜਿਹੜੀਆਂ ਚਮਕ ਜਾਣੀਆਂ ਨੇ ਤੇ ਸਾਫ਼ ਹੋ ਜਾਣੀਆਂ ਨੇ। ਚਲੋ ਆਪਾਂ ਕਰਦੇ ਹਾਂ ਜੀ ਕਲੀਨਰ ਨੂੰ ਤਿਆਰ। ਜੀ ਸਭ ਤੋਂ ਪਹਿਲਾਂ ਅਸੀਂ ਇੱਕ ਕਟੋਰੀ ਲੈ ਲਾਂਗੇ, ਜਿਹੜੀ ਇਹ ਵੇਸਟ ਹੀ ਕਟੋਰੀ ਆ, ਕਿ ਮਤਲਬ ਇਸ ਤਰ੍ਹਾਂ ਹੀ ਕੋਈ ਟ੍ਰਿਕ ਦੇ ਕੰਮ ਹੀ ਮੇਰੇ ਆਉਂਦੀ, ਜਿੱਦਾਂ ਕੋਈ ਘੋਲ ਵਗੈਰਾ ਤਿਆਰ ਕੈਮੀਕਲ ਬਣਾਉਣਾ ਹੋਵੇ। ਤੇ ਇਸ ਕਟੋਰੀ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਪਾਵਾਂਗੀ ਜੀ ਇੱਕ ਚਮਚ ਭਰ ਕੇ ਬੇਕਿੰਗ ਪਾਊਡਰ ਦਾ, ਜਿਹਨੂੰ ਆਪਾਂ ਮਿੱਠਾ ਸੋਡਾ ਵੀ ਬੋਲਦੇ ਹਾਂ। ਤੇ ਇੱਕ ਚਮਚ ਪਾ ਲਓ ਚਾਹੇ ਡੇਢ ਚਮਚ ਪਾ ਲਓ, ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ ਤੁਸੀਂ ਕਿੰਨੀਆਂ ਟਾਇਲਸ ਸਾਫ਼ ਕਰਨੀਆਂ ਨੇ। ਠੀਕ ਹੈ ਜੀ। ਤੇ ਇੱਕ ਚਮਚ ਮੈਂ ਪਾ ਲਿਆ ਸੀਗਾ ਭਰ ਕੇ ਬੇਕਿੰਗ ਸੋਡੇ ਦਾ। ਤੇ ਹੁਣ ਮੈਂ ਇਹਦੇ ਵਿੱਚ ਇੱਕ ਚਮਚ ਪਾ ਲਾਂਗੀ ਸਰਫ ਦਾ। ਠੀਕ ਹੈ ਜੀ। ਕੋਈ ਵੀ ਸਰਫ ਤੁਸੀਂ ਪਾ ਸਕਦੇ ਹੋ ਜਿਹਦੇ ਨਾਲ ਤੁਸੀਂ ਆਪਣੇ ਕੱਪੜੇ ਜਿਹੜੇ ਆ ਧੋਂਦੇ ਆ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਅਸੀਂ ਕਰ ਲਾਂਗੇ ਮਿਕਸ।
ਤੇ ਅਸੀਂ ਕਾਫੀ ਭੈਣਾਂ ਜਿਹੜੀਆਂ ਆ ਉਹ ਸਰਫ ਦੇ ਨਾਲ ਤਾਂ ਟਾਇਲਸ ਸਾਫ਼ ਕਰਦੀਆਂ ਆ ਤੇ ਹੋ ਵੀ ਜਾਂਦੀਆਂ ਨੇ, ਪਰ ਇਹ ਆ ਕਿ ਕਈ ਦਾਗ ਜਿਹੜੇ ਉਹ ਨਹੀਂ ਨਿਕਲਦੇ। ਤੇ ਬੇਕਿੰਗ ਸੋਡਾ ਜਿਹੜਾ ਹੈ ਉਹ ਬਹੁਤ ਵਧੀਆ ਸਫਾਈ ਕਰ ਦਿੰਦਾ ਹੈ ਤੇ ਬਹੁਤ ਸੋਹਣੇ ਤਰੀਕੇ ਦੇ ਨਾਲ ਜਿਹੜੀਆਂ ਸਾਡੀਆਂ ਟਾਇਲਸ ਨੇ ਉਹ ਸਾਫ਼ ਹੋ ਜਾਂਦੀਆਂ ਨੇ ਤੇ ਜ਼ਿਆਦਾ ਜਿਹੜੀ ਮਿਹਨਤ ਹੈ ਉਹ ਵੀ ਨਹੀਂ ਕਰਨੀ ਪੈਂਦੀ। ਤੇ ਹੁਣ ਤੀਸਰੀ ਚੀਜ਼ ਆਪਾਂ ਜਿਹੜੀ ਪਾਵਾਂਗੇ, ਉਹ ਆਪਾਂ ਕੋਈ ਵੀ ਟਾਇਲਟ ਕਲੀਨਰ ਜਿਹੜਾ ਹੈ ਉਹ ਇਹਦੇ ਵਿੱਚ ਪਾ ਲਾਂਗੇ। ਜੇ ਤੁਹਾਡੇ ਕੋਲ ਹਾਰਪਿਕ ਹੈ, ਤੁਸੀਂ ਹਾਰਪਿਕ ਵੀ ਪਾ ਸਕਦੇ ਹੋ। ਤੇ ਹੁਣ ਤੁਸੀਂ ਦੇਖਿਓ ਕਿ ਇਹ ਕਿੰਨਾ ਵਧੀਆ ਜਿਹੜਾ ਸਾਡਾ ਘੋਲ ਆ ਬਣ ਕੇ ਤਿਆਰ ਹੋ ਜਾਣਾ। ਤੇ ਇਹ ਕਟੋਰੀ ਤੇ ਇਹ ਚਮਚ ਜਿਹੜਾ ਆ, ਇਹ ਮੈਂ ਇਸ ਤਰ੍ਹਾਂ ਹੀ ਰੱਖਿਆ ਹੋਇਆ ਕੋਈ ਨਾ ਕੋਈ ਟ੍ਰਿਕ ਬਣਾਉਣ ਵਾਸਤੇ, ਠੀਕ ਹੈ ਜੀ। ਇਹਨੂੰ ਮੈਂ ਕਿਚਨ ਦੇ ਵਿੱਚ ਨਹੀਂ ਵਰਤਦੀ ਹੈਗੀ। ਤੁਸੀਂ ਦੇਖ ਸਕਦੇ ਆ ਕਿ ਕਿੰਨਾ ਜ਼ਿਆਦਾ ਫੁੱਲ ਗਿਆ ਹੈ ਤੇ ਬਾਹਰ ਆਉਣ ਲੱਗ ਗਿਆ ਹੈ। ਤੁਸੀਂ ਦੇਖ ਸਕਦੇ ਆ ਕਿ ਇਹਨੇ ਕਿੰਨਾ ਵਧੀਆ ਫੁੱਲ ਗਿਆ ਹੈ। ਤੇ ਹੁਣ ਆਪਾਂ ਇਹਨੂੰ ਕਿੱਦਾਂ ਵਰਤਣਾ ਆ, ਤੁਹਾਨੂੰ ਇਹ ਵੀ ਦੱਸਦੇ ਹਾਂ। ਤੇ ਕਿੰਨੇ ਸੌਖੇ ਤਰੀਕੇ ਨਾਲ ਇਹ ਸਾਡਾ ਜਿਹੜਾ ਕੈਮੀਕਲ ਆ ਤਿਆਰ ਹੋ ਗਿਆ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹਨੂੰ ਆਪਾਂ ਲਗਾਉਣਾ ਕਿਸ ਤਰ੍ਹਾਂ ਆ। ਚਲੋ ਜੀ। ਜੀ, ਤੇ ਜਿਹੜਾ ਸਾਡਾ ਘੋਲ ਸੀਗਾ ਉਹ ਜ਼ਿਆਦਾ ਬਣ ਕੇ ਤਿਆਰ ਹੋ ਗਿਆ ਸੀਗਾ ਤੇ ਕਟੋਰੀ ਸਾਡੀ ਛੋਟੀ ਸੀ, ਇਸ ਕਰਕੇ ਮੈਂ ਇਹਨੂੰ ਮੱਗ ਦੇ ਵਿੱਚ ਪਾ ਲਿਆ ਕਿਉਂਕਿ, ਹਾਂਜੀ ਜੀ, ਤੇ ਸਾਡਾ ਜਿਹੜਾ ਉਹ ਕੈਮੀਕਲ ਆ ਉਹ, ਕਟੋਰੀ ਜਿਹੜੀ ਛੋਟੀ ਸੀਗੀ, ਇਸ ਕਰਕੇ ਬਾਹਰ ਡੁੱਲ ਰਿਹਾ ਸੀ, ਇਸ ਕਰਕੇ ਉਹਨੂੰ ਮੈਂ ਇੱਕ ਮੱਗ 'ਚ ਪਾ ਲਿਆ। ਤੇ ਇਸ ਤਰ੍ਹਾਂ ਕਰਕੇ ਅਸੀਂ ਇਹਨੂੰ ਲਗਾਉਣਾ ਹੀ ਆ ਬਸ, ਇਹ ਨਹੀਂ ਹੈ ਕਿ ਰਗੜਨਾ ਹੈ, ਬਸ ਇਸ ਤਰ੍ਹਾਂ ਕਰਕੇ ਅਸੀਂ ਇਹਨੂੰ ਲਗਾਉਂਦੇ ਜਾਣਾ ਹੈ। ਇਸ ਤਰ੍ਹਾਂ ਬਸ ਤੁਸੀਂ ਲਗਾ ਦੇਣਾ ਹੈ। ਇਹਨੂੰ ਤੁਸੀਂ ਇਸ ਤਰ੍ਹਾਂ ਸਾਫ਼ ਕਰ ਦੇਣਾ ਹੈ। ਤੁਸੀਂ ਦੇਖਿਓ ਤੁਹਾਡੀਆਂ ਟਾਇਲਸ ਕਿੰਨੀਆਂ ਇਹ ਜ਼ਿਆਦਾ ਜਿਹੜੀਆਂ ਉਹ ਸਾਫ਼ ਹੋ ਜਾਣੀਆਂ। ਤੇ ਇੱਦਾਂ ਮੈਂ ਆਪਣੀ ਸਾਰੀ ਜਿਹੜੀਆਂ ਟਾਇਲਸ ਤੇ ਲਗਾ ਲਾਂਗੀ। ਹਾਂਜੀ, ਤੇ ਮੈਂ ਤੁਹਾਨੂੰ ਦਿਖਾਉਣੀ ਆ। ਤੇ ਤੁਸੀਂ ਦੇਖ ਸਕਦੇ ਆ ਕਿ ਨੀਚੇ ਵੀ ਜਿਹੜਾ ਹੈ ਕਿੰਨਾ ਜ਼ਿਆਦਾ ਦਾਗ ਆ। ਤਾਂ ਆਪਾਂ ਨੀਚੇ ਵੀ ਇਸ ਤਰ੍ਹਾਂ ਇਹਦੇ ਨਾਲ ਸਾਫ਼ ਕਰਾਂਗੇ। ਤੁਸੀਂ ਦੇਖਿਓ, ਕਿਉਂਕਿ ਕੰਧ ਵਾਲੀ ਜਿਹੜੀਆਂ ਟਾਈਲਾਂ ਨਾ, ਉਹਨਾਂ ਤੇ ਪਤਾ ਨਹੀਂ ਚੱਲਦਾ ਪਿਆ। ਤੇ ਨੀਚੇ ਤੁਸੀਂ ਦੇਖਿਆ ਹੀ ਆ ਦਾਗ ਕਿੰਨਾ ਗੰਦਾ ਸੀਗਾ। ਤੁਸੀਂ ਦੇਖਿਓ ਕਿ ਇਹ ਦਾਗ ਨੇ ਇਹ ਇੱਕਦਮ ਠੀਕ, ਮਤਲਬ ਦਾਗ ਜਿਹੜਾ ਮਿਟ ਜਾਣਾ ਆ ਤੇ ਸਾਡੀਆਂ ਟਾਈਲਾਂ ਜਿਹੜੀਆਂ ਉਹ ਇੱਕਦਮ ਨਵੀਆਂ ਹੋ ਜਾਣੀਆਂ। ਜਿਹੜਾ ਬੇਕਿੰਗ ਸੋਡਾ ਆਪਾਂ ਪਾਇਆ ਨਾ, ਤੇ ਇਹਦੇ ਨਾਲ ਬਹੁਤ ਵਧੀਆ ਕਲੀਨ ਹੁੰਦੀਆਂ ਟਾਇਲਸ। ਤੇ ਹਾਰਪਿਕ ਤੇ ਸਰਫ ਦਾ ਤੇ ਵੈਸੇ ਹੀ ਬਹੁਤ ਵਧੀਆ ਘੋਲ ਤਿਆਰ ਹੁੰਦਾ। ਇਹਦੇ ਨਾਲ ਮੈਂ ਆਲਰੇਡੀ ਪਹਿਲਾਂ ਵੀ ਵੀਡੀਓਜ਼ ਅਪਲੋਡ ਕੀਤੀਆਂ ਨੇ, ਜਿਵੇਂ ਪਲਾਸਟਿਕ ਦੇ ਬਰਤਨ ਸਾਫ਼ ਕਰਨ ਵਾਸਤੇ, ਹਨਾ, ਤੇ ਉਹ ਵੀਡੀਓ ਤੁਸੀਂ ਜ਼ਰੂਰ ਦੇਖਿਓ। ਤੇ ਅੱਜ ਮੈਂ ਕਿਹਾ ਟਾਇਲਸ ਦੀਆਂ ਵੀ ਆਪਾਂ ਕਲੀਨਿੰਗ ਕਰਕੇ ਦਿਖਾਉਂਦੇ ਆ, ਕਿਉਂਕਿ ਕਾਫੀ ਭੈਣਾਂ ਨੂੰ ਪ੍ਰੋਬਲਮ ਆਉਂਦੀ ਆ ਕਿ ਬਾਥਰੂਮ ਦੇ ਵਿੱਚ ਨਾ ਫਿਰ ਦਿਲ ਨਹੀਂ ਕਰਦਾ ਹੈਗਾ ਕੰਮ ਕਰਨ ਨੂੰ, ਜੇ ਟਾਇਲਸ ਗੰਦੀਆਂ ਲੱਗਦੀਆਂ ਹੋਣ ਤੇ। ਬਸ ਇਸੇ ਤਰੀਕੇ ਨਾਲ ਤੁਸੀਂ ਕਰਦੇ ਜਾਣਾ। ਤੁਸੀਂ ਦੇਖੋ ਇੱਥੇ ਕਿੰਨਾ ਗੰਦਾ ਦਾਗ ਸੀਗਾ ਤੇ ਮੈਂ ਹੁਣੇ ਤੁਹਾਨੂੰ ਪਾਣੀ ਮਾਰ ਕੇ ਦਿਖਾਵਾਂਗੀ।
ਦੇਖਿਓ ਕਿੰਨਾ ਜ਼ਿਆਦਾ ਇਹ ਸਾਫ। ਆਹ ਸਾਡਾ ਇੱਕ ਛੋਟੂ ਜਿਹਾ ਵਾਈਪਰ ਆ, ਛੋਟੂ ਜਿਹਾ ਤਾਂ ਆ ਕਿ ਮੇਰੇ ਬੱਚਿਆਂ ਨੇ ਖੇਡਦੇ ਖੇਡਦੇ ਕਿਤੇ ਇਹਨੂੰ ਤੋੜ ਦਿੱਤਾ। ਤੁਸੀਂ ਦੇਖ ਸਕਦੇ ਆ ਕਿ ਇੱਥੇ ਦਾਗ ਕਿੰਨਾ ਸੀਗਾ ਤੇ ਕਿੰਨਾ ਜ਼ਿਆਦਾ ਇਹ ਜਗ੍ਹਾ ਜਿਹੜੀ ਆ ਉਹ ਸਾਫ਼ ਹੋ ਗਈ ਆ, ਹਨਾ। ਤੇ ਹੁਣ ਆਪਾਂ ਤੁਹਾਨੂੰ ਕੰਧ ਦੇ ਉੱਪਰ ਵੀ ਦਿਖਾਉਂਦੇ ਆ। ਤੇ ਜਿਹੜਾ ਮੇਰੇ ਕੋਲ ਘੋਲ ਬਚਿਆ, ਮੈਂ ਬਾਕੀ ਦੀਵਾਰਾਂ ਤੇ ਵੀ ਉਨੀ ਦੇਰ ਲਗਾ ਲੂੰਗੀ। ਤੇ ਉਨੀ ਦੇਰ ਨੂੰ ਕੀ ਹੋਏਗਾ ਕਿ ਜਿਹੜੀ ਇੱਧਰਲੀ ਕੰਧ ਹੈ ਉਹਦੇ ਉੱਪਰ ਘੋਲ ਲੱਗਾ ਹੋਇਆ ਤੇ ਉਹ ਫੁੱਲ ਜੇਗਾ ਤੇ ਫੁੱਲਣ ਦੇ ਨਾਲ ਜਿਹੜੀ ਗੰਦਗੀ ਆ ਉਹ ਬਹੁਤ ਜਲਦੀ ਆ ਜਾਏਗੀ ਨੀਚੇ। ਉਨੀ ਦੇਰ ਮੈਂ ਇੱਧਰਲੀ ਕੰਧ ਤੇ ਲੱਗਾ ਰਹਿਣ ਦਿੱਤਾ ਹੈ। ਨੀਚੇ ਮੈਂ ਤੁਹਾਨੂੰ ਜਲਦੀ ਸਾਫ਼ ਕਰਕੇ ਦਿਖਾਤਾ, ਪਰ ਤੁਸੀਂ ਨੀਚੇ ਵੀ ਲੱਗਾ ਰਹਿਣ ਦੇਣਾ ਹੈ, ਠੀਕ ਹੈ ਜੀ। ਮਤਲਬ ਜਿੰਨੇ ਚਿਰ ਨੂੰ ਤੁਸੀਂ ਸਾਰੇ ਵਾਸ਼ਰੂਮ ਦੀਆਂ ਦੀਵਾਰਾਂ ਕਰਕੇ ਆਉਣੀਆਂ ਨੇ ਨਾ, ਤੇ ਉਨੀ ਦੇਰ ਨੂੰ ਤੁਹਾਡੀ ਜਿਹੜੀ ਪਹਿਲੀ ਦੀਵਾਰ ਹੈ ਉਹਨੇ ਚੰਗੀ ਤਰ੍ਹਾਂ ਸਾਫ਼ ਹੋ ਜਾਣਾ ਹੈ। ਤੇ ਫਰਸ਼ ਨੂੰ ਵੀ ਤੁਸੀਂ ਲਗਾ ਕੇ ਤੇ ਛੱਡ ਦੇਣਾ ਹੈ, ਠੀਕ ਹੈ। ਸਾਰੀਆਂ ਦੀਵਾਰਾਂ ਤੇ ਮੈਂ ਲਗਾ ਕੇ ਤੇ ਫਿਰ ਤੁਹਾਡੇ ਨਾਲ ਰਿਜ਼ਲਟ ਦੇਖਦੇ ਹਾਂ ਇਹ ਸਾਡੀ ਟ੍ਰਿਕ ਕਿਵੇਂ ਦੀ ਰਹੀ ਹੈ, ਇਹਦਾ ਰਿਜ਼ਲਟ ਕਿਵੇਂ ਦਾ ਹੈ। ਵੈਸੇ ਨੀਚੇ ਤੇ ਮੈਂ ਕਰਕੇ ਦੇਖਿਆ, ਰਿਜ਼ਲਟ ਤੇ 100% ਹੈ। ਬਾਕੀ ਜਿੰਨਾ ਚਿਰ ਤੁਸੀਂ ਨਹੀਂ ਰਿਵਿਊ ਦਿੰਦੇ ਓਨਾ ਚਿਰ ਸਾਡੇ ਕੋਈ ਫਾਇਦਾ ਨਹੀਂ। ਤੁਸੀਂ ਦੱਸਣਾ ਇਹ ਚੀਜ਼ ਨੂੰ, ਇਸ ਟ੍ਰਿਕ ਨੂੰ ਅਜ਼ਮਾ ਕੇ ਕਿ ਇਹ ਟ੍ਰਿਕ ਕਿੰਨੀ ਕੁ ਕਾਮਯਾਬ ਆ। ਤੇ ਚਲੋ ਮੈਂ ਬਾਕੀ ਕੰਧਾਂ ਤੇ ਵੀ ਲਗਾ ਲਾਂ ਉਨੀ ਦੇਰ। ਤੇ 5-7 ਮਿੰਟ ਬਾਅਦ ਆਪਾਂ ਆ ਗਏ ਵਾਪਸ ਤੇ ਆਪਾਂ ਵੇਖਦੇ ਹਾਂ, ਇਹ ਉਹੀ ਮੱਗ ਹੈ ਜਿਹਦੇ ਵਿੱਚ ਮੈਂ ਘੋਲ ਤਿਆਰ ਕੀਤਾ ਸੀ, ਤਾਂ ਕਰਕੇ ਸਰਫ ਵਾਲਾ ਥੋੜਾ ਲੱਗ ਰਿਹਾ। ਤੇ ਹੁਣ ਤੁਸੀਂ ਦੇਖਿਓ, ਜ਼ਰੂਰ ਟਰਾਈ ਕਰਕੇ ਵੇਖਿਓ, ਟ੍ਰਿਕ ਵਾਕਿਆ ਹੀ ਕਾਮਯਾਬ ਆ। ਬਹੁਤ ਜ਼ਿਆਦਾ ਇਹ ਜਿਹੜਾ ਗੰਦਾ ਪਾਣੀ ਹੈ ਨੀਚੇ ਆ ਗਿਆ, ਤਾਂ ਇਸ ਤੇ ਨਾ ਪਤਾ ਨਹੀਂ ਚੱਲਦਾ, ਤਾਂ ਹੀ ਮੈਂ ਤੁਹਾਨੂੰ ਫਰਸ਼ ਤੇ ਵੀ ਕਰਕੇ ਦਿਖਾਈ ਹੈ ਟ੍ਰਿਕ। ਦੇਖੋ, ਹੈ ਕਮਾਲ ਦੀ ਟ੍ਰਿਕ। ਨਹੀਂ, ਵਾਕਿਆ ਹੀ ਕਮਾਲ ਦੀ ਟ੍ਰਿਕ ਹੈ ਵੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਪਤਾ ਕਿ ਮੈਨੂੰ ਵੀ ਟ੍ਰਿਕ ਕਰਕੇ ਜਦੋਂ ਮੈਨੂੰ ਰਿਜ਼ਲਟ ਸਾਹਮਣੇ ਵਧੀਆ ਲੱਗਦਾ, ਫੇਰ ਹੀ ਮੈਨੂੰ ਦੱਸਣ ਦਾ ਮਜ਼ਾ ਆਉਂਦਾ ਹੈ, ਕਿਉਂਕਿ ਮੈਨੂੰ ਹੁੰਦਾ ਕਿ ਭੈਣਾਂ ਦੀ ਖਪਾਈ ਵੀ ਹੋ ਜੇ ਤੇ ਟ੍ਰਿਕ ਸਾਡੀ ਕੰਮ ਨਾ ਕਰੇ, ਤੇ ਫਿਰ ਉਹ ਰਿਜ਼ਲਟ ਦੇ ਮਜ਼ਾ ਨਹੀਂ ਆਉਂਦਾ ਹੈਗਾ ਵੀਡੀਓ ਬਣਾਉਣ ਦਾ। ਤੇ ਜਦੋਂ ਰਿਜ਼ਲਟ ਸਾਹਮਣੇ ਆਉਂਦਾ ਨਾ, ਫਿਰ ਮੈਨੂੰ ਹੁੰਦਾ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੇਵਾਂ, ਤਾਂ ਜੋ ਮੇਰੀ ਭੈਣਾਂ ਦੀ ਪ੍ਰੋਬਲਮ ਵੀ ਸੋਲਵ ਹੋ ਜੇ। ਕਿਉਂਕਿ ਕਿਸੇ ਵੇਲੇ ਸਾਡੇ ਕੋਲ ਘਰੇ ਮਹਿੰਗੇ ਮਹਿੰਗੇ ਕਲੀਨਰ ਹਨਾ ਨਹੀਂ ਹੁੰਦੇ ਅਵੇਲੇਬਲ। ਜ਼ਰੂਰੀ ਨਹੀਂ ਹੁੰਦਾ ਕਿ ਹਰ ਟਾਈਮ ਸਾਡੇ ਕੋਲ ਚੀਜ਼ ਅਵੇਲੇਬਲ ਹੀ ਹੋਵੇ। ਤੇ ਹਾਰਪਿਕ ਸਰਫ ਤਾਂ ਸਾਡੇ ਕੋਲ ਹੁੰਦਾ ਹੀ ਹੈ ਤੇ ਬੇਕਿੰਗ ਸੋਡਾ ਵੀ ਨਾਰਮਲੀ ਸਾਡੇ ਕਿਚਨ ਦੇ ਵਿੱਚ ਮਿਲ ਹੀ ਜਾਂਦਾ ਸਾਨੂੰ, ਹਨਾ।
ਤੇ ਤੁਸੀਂ ਇਹ ਜਿਹੜਾ ਘੋਲ ਹੈ ਬਣਾ ਕੇ ਜ਼ਰੂਰ ਇੱਕ ਵਾਰੀ ਟਰਾਈ ਕਰਿਓ, ਬਹੁਤ ਵਧੀਆ ਟਾਇਲ ਸਾਫ਼ ਹੋਈਆਂ ਨੇ। ਬਸ ਮੈਂ ਇਹਨਾਂ ਨਾਲ ਟੈਪ ਨਹੀਂ ਸਾਫ਼ ਕੀਤੀਆਂ, ਮੈਂ ਕਿਹਾ ਕਿ ਜਿੰਨੀ ਦੇਰ ਪਹਿਲੇ ਮੈਂ ਨਹੀਂ ਕਰੂੰਗੀ, ਉਨੀ ਦੇਰ ਤੁਹਾਨੂੰ ਇਹ ਰਿਜ਼ਲਟ ਨਹੀਂ ਦਿਖਾਉਂਗੀ। ਟੈਪ ਵਾਸਤੇ ਮੈਂ ਇੱਕ ਵੀਡੀਓ ਪਾਈ ਹੈ ਕੋਲਗੇਟ ਵਾਲੀ, ਤੁਸੀਂ ਜ਼ਰੂਰ ਜਾ ਕੇ ਦੇਖਿਓ, ਉਹਦੇ ਨਾਲ ਸਾਡੀਆਂ ਟੂਟੀਆਂ ਬਹੁਤ ਸਾਫ਼ ਹੋ ਜਾਂਦੀਆਂ ਨੇ। ਤੇ ਇਹ ਵਾਲੀ ਟ੍ਰਿਕ ਬਿਲਕੁਲ ਕਾਮਯਾਬ ਆ ਜੀ, ਪਹਿਲੇ ਮੈਂ ਟਰਾਈ ਕਰ ਲਈ ਹੈ, ਮੈਨੂੰ ਵਧੀਆ ਲੱਗਾ ਰਿਜ਼ਲਟ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਹੈ। ਤੇ ਪਲੀਜ਼ ਇਵੇਂ ਦੀਆਂ ਸੌਖੀਆਂ ਸੌਖੀਆਂ ਸਰਲ ਸਰਲ ਟ੍ਰਿਕਾਂ ਜਿਹੜੀਆਂ ਨੇ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਤੇ ਤੁਸੀਂ ਸਾਨੂੰ ਸਪੋਰਟ ਜ਼ਰੂਰ ਕਰਿਓ ਜੀ। ਤੁਸੀਂ ਸਪੋਰਟ ਕਰਦੇ ਹੋ ਤੇ ਸਾਡਾ ਦਿਲ ਕਰਦਾ ਕਿ ਅਸੀਂ ਹੋਰ ਵੀਡੀਓ ਬਣਾਈਏ ਤੇ ਆਸਾਨ ਆਸਾਨ ਟ੍ਰਿਕਾਂ ਮੈਂ ਲੈ ਕੇ ਆਵਾਂ ਤੁਹਾਡੇ ਲਈ। ਹਾਂਜੀ, ਹਾਂਜੀ। ਓ, ਪਾਣੀ, ਉਹ ਦੇਖੋ ਪਾਣੀ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸਫਾਈ ਹੋਈ ਆ, ਹੈ ਕਾਮਯਾਬ ਹੈ। ਹੁਣ ਨੀਚੇ ਵੀ ਸਾਰੇ ਮੈਂ ਇਸ ਤਰ੍ਹਾਂ ਸਾਫ਼ ਕਰ ਲਾਂਗੀ। ਹਾਂਜੀ, ਤੇ ਤੁਸੀਂ ਦੇਖ ਸਕਦੇ ਆ ਸਾਡੀਆਂ ਟਾਇਲਸ ਜਿਹੜੀਆਂ ਉਹ ਕਿੰਨੇ ਸੋਹਣੇ ਤਰੀਕੇ ਦੇ ਨਾਲ ਜਿਹੜੀਆਂ ਉਹ ਸਾਫ਼ ਹੋ ਗਈਆਂ ਨੇ। ਸੱਚੀ ਬਹੁਤ ਵਧੀਆ ਸਾਫ਼ ਹੋਈਆਂ ਨੇ। ਇਸ ਤੋਂ ਬਾਅਦ ਤੁਸੀਂ ਇਹਨੂੰ ਕਿਸੇ ਸਾਫ਼ ਕੱਪੜੇ ਦੇ ਨਾਲ, ਹਨਾ, ਜਿਵੇਂ ਥੋੜਾ ਕੋਟਨ ਦਾ ਕੱਪੜਾ ਵਧੀਆ ਸਾਫ਼ ਹੁੰਦਾ, ਆਪਾਂ ਕਲੀਨਰ ਦੇ ਵਾਸਤੇ ਰੱਖਿਆ ਹੀ ਹੁੰਦਾ ਵੈਸੇ। ਤੇ ਆਈ, ਪਾਣੀ, ਪਾਣੀ। ਹਾਂਜੀ, ਤੇ ਤੁਸੀਂ ਕੋਈ ਵੀ ਇਸ ਤਰ੍ਹਾਂ ਦਾ ਕਾਟਨ ਦਾ ਕੱਪੜਾ ਲੈ ਲੈਣਾ ਤੇ ਤੁਸੀਂ ਦੇਖ ਸਕਦੇ ਹੋ ਵਾਕਿਆ ਹੀ ਵਧੀਆ ਹੈ। ਆ ਦੇਖੋ ਤੁਸੀਂ, ਰਿਜ਼ਲਟ ਤੁਹਾਡੇ ਸਾਹਮਣੇ ਆ, ਟਾਇਲਸ ਕਿੰਨੀਆਂ ਜ਼ਿਆਦਾ ਸਾਫ਼ ਹੋ ਗਈਆਂ। ਤੇ ਮੈਨੂੰ ਲੱਗਦਾ ਕਿ ਜ਼ਿਆਦਾ ਪੈਸੇ ਵੀ ਨਹੀਂ ਖਰਚਣ ਦੀ ਜ਼ਰੂਰਤ ਹੈਗੀ ਮਹਿੰਗੇ ਮਹਿੰਗੇ ਕਲੀਨਰ ਲੈਣ ਦੀ। ਤੇ ਬਹੁਤ ਵਧੀਆ ਸੌਖੇ ਤਰੀਕੇ ਦੇ ਨਾਲ ਘਰ ਦੇ ਵਿੱਚ ਪਈਆਂ ਚੀਜ਼ਾਂ ਦਾ ਹੀ ਅਸੀਂ ਘੋਲ ਕਰ ਲਿਆ ਸੀ ਤਿਆਰ, ਤੇ ਟਾਇਲ ਸਾਡੀਆਂ ਬਿਲਕੁਲ ਇੱਕਦਮ ਚਮਕਣ ਲੱਗ ਗਈਆਂ ਨੇ। ਤੇ ਬਹੁਤ ਵਧੀਆ ਟ੍ਰਿਕ ਹੈ ਭੈਣੋ, ਜ਼ਰੂਰ ਟਰਾਈ ਕਰਿਓ। ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਡਾ ਕਾਕਾ ਵੀ ਖੇਡਣ ਡਿਆ ਵਿੱਚ ਹੀ। ਤੇ ਦੇਖੋ, ਦੇਖੋ ਕਿੰਨੀਆਂ ਜ਼ਿਆਦੀਆਂ ਕਲੀਨ ਹੋ ਗਈਆਂ ਟਾਇਲਸ ਨਾ। ਟਾਇਲਸ ਤੇ ਜਿਹੜੇ ਦਾਗ ਸੀਗੇ, ਇੱਥੇ ਕਿੰਨੇ ਜ਼ਿਆਦਾ ਦਾਗ ਸੀਗੇ, ਉਹ ਸਾਰੇ ਸਾਡੀ ਟਾਇਲ ਦੇ ਸਾਫ਼ ਹੋ ਗਏ ਨੇ। ਤੇ ਸਾਡਾ ਜਿਹੜਾ ਵਾਸ਼ਰੂਮ ਹੈ ਇੱਕਦਮ ਕਲੀਨ ਤੇ ਐਂ ਸਾਫ਼ ਸੁਥਰਾ ਹੋ ਗਿਆ। ਤੇ ਹਰ ਇੱਕ ਭੈਣ ਨੂੰ ਹੁੰਦਾ ਆ ਨਾ ਕਿ ਮੇਰੇ ਵਾਸ਼ਰੂਮ ਸਾਫ਼ ਹੋਣ, ਮੇਰੀ ਕਿਚਨ ਸਾਫ਼ ਹੋਵੇ, ਤੇ ਮੈਂ ਬਹੁਤ ਛੋਟੀਆਂ ਛੋਟੀਆਂ ਟ੍ਰਿਕ ਤੇ ਆਸਾਨ ਟ੍ਰਿਕ ਤੁਹਾਡੇ ਵਾਸਤੇ ਲੈ ਕੇ ਆਉਂਦੀ ਹਾਂ। ਤੇ ਪਲੀਜ਼ ਸਾਡੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ ਜੀ। ਤੇ ਰਹੀ ਗੱਲ ਟੈਪ ਸਾਫ਼ ਕਰਨ ਦੀ, ਟੂਟੀਆਂ ਸਾਫ਼ ਕਰਨ ਦੀ, ਤੇ ਮੈਂ ਉਹ ਵੀ ਵੀਡੀਓ ਪਾਈ ਹੋਈ ਆ, ਤੁਸੀਂ ਜ਼ਰੂਰ ਜਾ ਕੇ ਦੇਖਣਾ ਕੋਲਗੇਟ ਵਾਲੀ। ਜੀ, ਤੇ ਤੁਸੀਂ ਦੱਸ ਸਕਦੇ ਹੋ ਕਿ ਕਿਵੇਂ ਦੀ ਲੱਗੀ ਤੁਹਾਨੂੰ ਇਹ ਸਾਰਿਆਂ ਨੂੰ ਸਾਡੀ ਇਹ ਟ੍ਰਿਕ। ਤੇ ਮੈਨੂੰ ਤੇ ਬਹੁਤ ਵਧੀਆ ਲੱਗੀ, ਇਹ ਵੀ ਸਾਡੀ ਟ੍ਰਿਕ ਜਿਹੜੀ ਆ ਯੂਜ਼ਫੁਲ ਰਹੀ ਆ। ਤੇ ਸਾਰੀਆਂ ਭੈਣਾਂ ਜ਼ਰੂਰ ਟਰਾਈ ਕਰਿਓ। ਤੇ ਜਿਹੜੇ ਨਵੇਂ ਆਏ ਨੇ ਮੇਰੇ ਭੈਣ ਭਰਾ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਸਪੋਰਟ ਜ਼ਰੂਰ ਕਰਨ। ਤੇ ਹਮੇਸ਼ਾ ਕੋਸ਼ਿਸ਼ ਹੁੰਦੀ ਆ ਕਿ ਬਹੁਤ ਆਸਾਨ ਸੌਖੀਆਂ ਟ੍ਰਿਕ ਤੁਹਾਡੇ ਵਾਸਤੇ ਲੈ ਕੇ ਆਈਏ, ਬਿਲਕੁਲ ਮਹਿੰਗੀਆਂ ਵੀ ਨਾ ਹੋਣ ਤੇ ਬਹੁਤ ਸੌਖੇ ਤਰੀਕੇ ਦੇ ਨਾਲ ਜਿਹੜੀਆਂ ਘਰ ਦੇ ਵਿੱਚ ਨੇ ਉਹ ਸਾਡੀ ਟ੍ਰਿਕ, ਕੈਮੀਕਲ ਕੁਝ ਵੀ ਹੈ, ਉਹ ਬਣ ਕੇ ਤਿਆਰ ਹੋ ਜਾਵੇ। ਤੇ ਰਿਜ਼ਲਟ ਤੁਹਾਡੇ ਸਾਹਮਣੇ ਹੈ, ਟਾਇਲਸ ਇੱਕਦਮ ਨਵੀਆਂ ਲੱਗ ਰਹੀਆਂ ਨੇ, ਕੋਈ ਵੀ ਕਿਉਂਕਿ ਦਾਗ ਜਿਹੜੇ ਆ ਉਹ ਤੇ ਜਦੋਂ ਵੀ ਆਪਾਂ ਵਾਸ਼ਰੂਮ ਯੂਜ਼ ਕਰਕੇ ਜਾਂਦੇ, ਨਹਾ ਕੇ ਜਾਂਦੇ, ਉਸੇ ਵੇਲੇ ਪਾਣੀ ਦੇ ਛਿੱਟੇ ਪੈਣ ਲੱਗ ਪੈਂਦੇ, ਪਾਣੀ ਸੁੱਕ ਕੇ ਤੇ ਉਹ ਵਾਈਟ ਵਾਈਟ ਜਿੰਨਾ ਵੀ ਆ ਗੰਦਗੀ ਜਿਹੜੀ ਹੋਣ ਲੱਗ ਜਾਂਦੀ ਆ। ਤੇ ਦੂਸਰੇ ਤੀਸਰੇ ਦਿਨ ਹੀ ਸਾਡੀਆਂ ਟਾਇਲਸ ਜਿਹੜੀਆਂ ਕਾਫੀ ਖਰਾਬ ਖਰਾਬ ਲੱਗਣ ਲੱਗ ਜਾਂਦੀਆਂ। ਤੇ ਤੁਸੀਂ ਹਫਤੇ 'ਚ ਇੱਕ ਵਾਰੀ ਇਸ ਕੈਮੀਕਲ ਦੇ ਨਾਲ, ਇਸ ਘੋਲ ਦੇ ਨਾਲ ਤਿਆਰ ਕਰ ਲਓ। ਤਿਆਰ ਕਰਕੇ ਘੋਲ ਨੂੰ ਇਹਦੇ ਨਾਲ ਸਾਫ਼ ਕਰੋ ਤੇ ਤੁਹਾਨੂੰ ਰਿਜ਼ਲਟ ਬਹੁਤ ਵਧੀਆ ਮਿਲੇਗਾ ਤੇ ਮਹਿੰਗੇ ਮਹਿੰਗੇ ਕਲੀਨਰਾਂ ਦੀ ਵੀ ਲੋੜ ਨਹੀਂ ਆ ਤੇ ਪੈਸੇ ਖਰਚਣ ਦੀ ਵੀ ਜ਼ਰੂਰਤ ਨਹੀਂ ਆ ਜ਼ਿਆਦਾ। ਠੀਕ ਹੈ ਜੀ, ਤੇ ਸਾਡੇ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ਼੍ਰੀ ਅਕਾਲ।